ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਹਲਕਾ ਪੱਟੀ ਦੇ ਪਿੰਡ ਜੋਤੀ ਸ਼ਾਹ ਵਿਖੇ ਬੀਤੇ ਦਿਨੀ ਪਹਿਲਾਂ ਹੋਈ ਗੜੇਮਾਰੀ ਨਾਲ ਕਣਕ ਦੀ ਫਸਲ ਹੋਈ ਤਬਾਹ। ਇਸ ਸੰਬੰਧੀ ਕਿਸਾਨਾਂ ਦਾ ਹੋਇਆ ਭਾਰੀ ਨੁਕਸਾਨ। ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਦੱਸਿਆ ਕਿ ਇਸ ਇਲਾਕੇ ਵਿੱਚ ਬੇਮੌਸਮੀ ਬਰਸਾਤ ਅਤੇ ਗੜੇਮਾਰੀ ਨਾਲ ਜਿੱਥੇ ਕਿਸਾਨਾਂ ਦੀ ਫਸਲ ਤਬਾਹ ਹੋਈ ਹੈ, ਉੱਥੇ ਹੀ ਪਸ਼ੂਆਂ ਦਾ ਚਾਰਾ ਅਤੇ ਹੋਰ ਫਸਲ ਵੀ ਖਰਾਬ ਹੋ ਗਈ ਹੈ। ਬੇਮੌਸਮੀ ਬਰਸਾਤ ਅਤੇ ਗੜੇਮਾਰੀ ਤੋਂ ਪ੍ਰਭਾਵਿਤ ਹੋਏ ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਫਸਲ ਦੀ ਗਿਰਦਾਵਰੀ ਕਰਵਾ ਕੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਵੀਰ ਜੀ, ਗੁਰਜੀਤ ਸਿੰਘ ਜੀ, ਪਿੰਡ ਜੋਤੀ ਸ਼ਾਹ ਜੀ।
ਹਾਂਜੀ, ਗੜੇਮਾਰੀ ਨਾਲ ਜਿਹੜੀ ਫਸਲ ਤਬਾਹ ਹੋਈ ਹੈ, ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ?
ਮੰਗ ਵੇਖੋ ਜੀ, ਸਰਕਾਰਾਂ ਨੂੰ ਅਸੀਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਵੀ ਚਲੋ ਇਹ ਕਿਸੇ ਦਾ ਵੱਸ ਦਾ ਰੋਗ ਨਹੀਂ, ਕੁਦਰਤੀ ਆਫਤ ਆ। ਹਾਂਜੀ, ਸਾਨੂੰ ਬਣਦਾ ਸਾਡਾ ਹੱਕ ਦਿੱਤਾ ਜਾਵੇ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਵੇਖ ਲੈਣ ਆ ਕੇ ਮੌਕਾ, ਲਾਲਜੀਤ ਸਿੰਘ ਭੁੱਲਰ ਸਾਡਾ ਮੰਤਰੀ ਪੱਟੀ ਏਰੀਏ ਦਾ, ਆ ਕੇ ਅਧਿਕਾਰੀਆਂ ਨੂੰ ਘੱਲਣ, ਵੇਖਣ, ਵੇਖ ਕੇ ਸਾਨੂੰ ਬਣਦਾ ਸਾਡਾ ਖਰਾਬਾ ਦਿੱਤਾ ਜਾਵੇ। ਹੁਣ ਕਈ ਲੋਕ ਕਹਿ ਦਿੰਦੇ ਆ ਜੀ ਕਿਸਾਨ ਜਾਣ ਕੇ ਕਰਦੇ ਆ। ਵੇਖੋ ਜੀ, ਹੁਣ ਕੱਲ੍ਹ ਏਡੇ ਏਡੇ ਮੋਟੇ ਗੜੇ ਡਿੱਗੇ ਆ, ਗੜਿਆਂ ਨਾਲ ਵੇਖੋ ਕਣਕ ਦਾ ਹਾਲ ਤੁਸੀਂ ਖੁਦ ਵੇਖ ਰਹੇ ਜੀ। ਬਾਕੀ ਜਿਹੜੇ ਇਹ ਕਹਿੰਦੇ ਆ ਨਾ ਵੀ ਜਾਣ ਕੇ ਮੰਗਦੇ ਆ, ਉਹ ਹੁਣ ਵੇਖ ਲੈਣ ਆ ਕੇ ਪੈਲੀਆਂ ਦੇ ਵਿੱਚ, ਏਸੀਆਂ ਚੋਂ ਨਿਕਲ ਕੇ ਵੇਖਣ ਬਾਹਰ ਆ ਕੇ ਵੀ ਕਿਸਾਨ ਜਾਣ ਕੇ ਮੰਗਦਾ ਵਾ ਕਿ ਜਾਂ ਬਣਦਾ ਉਹਦਾ ਹੱਕ ਆ। ਹਾਂਜੀ, ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਨੀ ਚਾਹੁੰਦੇ ਆ ਵੀ ਸਾਨੂੰ ਬਣਦਾ ਸਾਨੂੰ ਹੱਕ ਦਿੱਤਾ ਜਾਵੇ, ਗਰਦੌਰੀਆਂ ਕਰਕੇ ਮੌਕਾ ਵੇਖ ਕੇ ਸਾਨੂੰ ਸਾਡਾ ਹੱਕ ਦਿੱਤਾ ਜਾਵੇ।
ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ ਤੁਹਾਡੀ?
ਹਾਂਜੀ।
ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ?
ਫਸਲ ਜੀ ਵੇਖੋ, ਸਭਰਾ ਤੋਂ ਲੈ ਕੇ ਪੱਟੀ ਮੋੜ ਤੱਕ ਜਿੰਨਾ ਵੀ ਏਰੀਆ ਆਉਂਦਾ ਵਾ, ਕੋਈ ਐਸਟੀਮੇਟ ਨਹੀਂ ਵੀ ਸਾਰਿਆਂ ਦਾ, ਤਕਰੀਬਨ ਸਾਰਿਆਂ ਦਾ ਨੁਕਸਾਨ ਹੋ ਗਿਆ ਵਾ ਇੱਥੇ ਜੀ। ਜਦੋਂ ਵੇਖੋ, ਜਦੋਂ ਗੜੇ ਡਿੱਗਦੇ ਆ, ਹੁਣ ਮੀਂਹ ਪੈਂਦਾ ਵਾ, ਇਹ ਤੁਹਾਨੂੰ ਪਤਾ ਵੀ ਸਭਰਾਵਾਂ ਤੋਂ ਲੈ ਕੇ ਪੱਟੀ ਮੋੜ ਤੱਕ ਹੀ ਆ ਵੀ ਜਿੰਨੇ ਵੀ ਇੱਥੋਂ ਤੱਕ ਸਾਡਾ ਫੁੱਲ ਨੁਕਸਾਨ ਹੋਇਆ ਗੜੇਮਾਰੀ 'ਚ।
ਇਹ ਇਕੱਲੇ ਕਣਕ ਦਾ ਹੀ ਨੁਕਸਾਨ ਹੋਇਆ ਕਿ ਹੋਰ ਵੀ ਕੋਈ ਫਸਲ?
ਨਹੀਂ, ਫਸਲ ਜੀ ਵੇਖੋ ਹੁਣ ਪੱਠੇ ਆ, ਸ਼ਟਾਲੇ ਮੁੱਢੀ ਪਾ ਗਿਆ ਵਾ, ਡੰਗਰਾਂ ਦਾ ਉਹ ਵੀ ਨੁਕਸਾਨ ਆ। ਸਰੋਂ ਅਸੀਂ ਵੱਢੀ ਪਈ, ਉਹ ਵੀ ਝੜ ਗਈ ਆ ਖੇਤਾਂ 'ਚ ਉੱਦਾਂ ਹੀ। ਨੁਕਸਾਨ ਤੇ ਬਹੁਤ ਹੋਇਆ ਜੀ, ਪੱਠਿਆਂ ਦਾ ਵੀ ਹੋ ਗਿਆ ਵਾ, ਡੰਗਰ ਵੀ ਹੁਣ ਡੰਗਰਾਂ ਵੀ ਤੂੜੀ ਪਾਉਣੀ ਸੀ।
ਵੇਖਿਆ ਜਾਵੇ ਤੇ ਜਿੱਥੇ ਕੰਧਾਂ ਵੀ ਡਿੱਗੀਆਂ।
ਹਾਂਜੀ, ਕੰਧਾਂ ਵੀ ਘਰਾਂ ਦੀ ਡਿੱਗੀਆਂ, ਵੇਖੋ ਜੀ, ਉਹ ਨਵੀਂ ਹਲੇ ਕੰਧ ਕੀਤੀ ਸੀ। ਹਾਂਜੀ, ਉਹ ਵੀ ਡਿੱਗ ਪਈ ਆ। ਬਾਕੀ ਇਹਦੇ ਅਸੀਂ 6 ਮਹੀਨੇ ਦੇ ਮੂੰਹ ਵੱਲ ਵੇਖਦੇ ਆ, ਸਾਡੇ ਕੋਲ ਕਿਹੜੀਆਂ ਕੋਈ ਨੌਕਰੀਆਂ, ਨੌਕਰੀ ਪੇਸ਼ਾ ਵਾ। ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਹਾਂ ਸਰਕਾਰ ਅਗਾੜੀ ਹੱਥ ਜੋੜ ਕੇ ਵੀ ਸਾਨੂੰ ਬਣਦਾ ਸਾਡਾ ਖਰਾਬਾ ਦਿੱਤਾ ਜਾਵੇ। ਹਾਂਜੀ।
ਗੁਰਸੇਵਕ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਫਸਲ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਹੈ?
ਫਸਲ ਜੀ ਕੱਲ ਜਿਹੜੀ ਗੜੇਮਾਰੀ ਹੋਈ ਆ, ਬਹੁਤ ਵੱਡੇ ਪੱਧਰ ਤੇ ਗੜੇਮਾਰੀ ਹੋਈ ਆ। ਕਣਕ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਮਤਲਬ ਕਣਕ ਦੇ ਉੱਤੇ ਛਿੱਟੇ ਹੀ ਨਹੀਂ ਰਹੇ। ਤੇ ਅਸੀਂ ਨਾ ਮੰਗ ਇਹੋ ਹੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਐਸਡੀਐਮ ਪੱਟੀ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਜਾਇਜ਼ਾ ਲੈ ਕੇ ਤੇ ਸਾਡੀ ਜ਼ਮੀਨ ਦੀ ਗਰਦੌਰੀ ਕਰਾ ਕੇ ਤੇ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਪਹਿਲੋਂ ਕਣਕ ਸਹੀ ਸੀ ਇਹ?
ਬਿਲਕੁਲ ਜੀ, ਕਣਕ ਬਹੁਤ ਸਹੀ ਸੀ, ਬਹੁਤ ਵਧੀਆ ਕਣਕ ਸੀ। ਇਹ ਕੱਲ ਦੇ ਗੜੇਮਾਰੀ ਤੇ ਨਾਲ ਹਨੇਰ ਸੀ, ਹਨੇਰ ਦੇ ਨਾਲ ਕਾਫੀ ਨੁਕਸਾਨ ਹੋਇਆ, ਲੋਕਾਂ ਦੀਆਂ ਕੰਧਾਂ ਵੀ ਜਾ ਪਈਆਂ।
ਕਿਸ ਟਾਈਮ ਤੇ ਜਿਹੜੀ ਗੜੇਮਾਰੀ?
ਇਹ ਕੱਲ੍ਹ ਕੀ 3, 3:30 ਵਜੇ ਗੜੇਮਾਰੀ ਹੋਈ ਆ। ਬੱਦਲ ਕੇਰਾਂ ਆਇਆ ਤੇ ਗੜੇਮਾਰੀ ਬਹੁਤ ਵੱਡੇ ਪੱਧਰ ਤੇ ਕਰ ਗਿਆ ਤੇ ਨਾਲ ਹਨੇਰ ਬਹੁਤ ਸੀ ਤੇ ਛਟਾਲੇ ਬਿਲਕੁਲ ਨਹੀਂ ਰਹੇ, ਡੰਗਰਾਂ ਦਾ ਜਿਹੜਾ ਚਾਰਾ ਉਹ ਹੀ ਖਤਮ ਕਰ ਗਿਆ। ਔਰ ਮੱਕੀ ਦਾ ਵੱਡੇ ਪੱਧਰ ਤੇ, ਜਿਹੜੀ ਆਲੂਆਂ ਵਾਲੀਆਂ ਜ਼ਮੀਨਾਂ ਦੇ ਵਿੱਚ ਮੱਕੀ ਸਾਡੇ ਲਾਗੇ, ਉਹ ਮੱਕੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਵਾ। ਉਹ ਜਿਹੜੇ ਪੱਤੇ ਸਾਰੇ ਮਤਲਬ ਗੜਿਆਂ ਨੇ ਛਾਂਗ ਤੇ। ਤੇ ਹੁਣ ਅਸੀਂ ਮੰਗ ਇਹੋ ਹੀ ਸਰਕਾਰ ਜਿਹੜੀ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦੀਆਂ ਗਰਦੌਰੀਆਂ ਕਰਾ ਕੇ ਤੇ ਬਣਦਾ ਹੱਕ ਮੁਆਵਜ਼ਾ ਦਿੱਤਾ ਜਾਵੇ।
ਕੀ ਮੰਗ ਕਰੋਗੇ ਹੁਣ?
35 35, 40 40 ਹਜ਼ਾਰ ਦਾ ਜਿਹੜਾ 1 ਏਕੜ ਦਾ ਨੁਕਸਾਨ ਕਿਸਾਨ ਦਾ ਹੋ ਗਿਆ ਵਾ।
ਕਿੱਲੇ ਪਿੱਛੇ।
ਕੁਛ ਕਿਸਾਨਾਂ ਕੋਲੇ ਜ਼ਮੀਨਾਂ ਠੇਕਿਆਂ ਤੇ ਆ, ਜਿਹੜਾ ਉਹ ਠੇਕਾ ਵੀ ਜਿਹੜਾ ਕੁਛ ਦੇਣਾ ਗਾ ਨਹੀਂ ਦੇ ਸਕਦੇ। ਔਰ ਆੜ੍ਹਤਾਂ ਦਾ ਲੈਣ ਦੇਣ ਵੀ ਇਹਦੇ ਵੀ ਚੱਲਣਾ ਸੀ, ਕਣਕ ਤੋਂ ਹੀ ਆੜ੍ਹਤ ਦਾ ਲੈਣ ਦੇਣ ਆੜ੍ਹਤੀਆਂ ਦਾ ਜੋ ਹੀ ਗਾੜੀ 100 ਆਸਾਂ ਲਾਈਆਂ ਹੁੰਦੀਆਂ ਕਿਸਾਨ ਨੇ ਕਣਕ ਤੋਂ ਵੀ ਕਣਕ ਆਊਗੀ ਤੇ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ। ਇਹ ਜਿਹੜੀਆਂ ਆਸਾਂ ਤੇ ਸਾਰੀਆਂ ਤੇ ਪਾਣੀ ਫਿਰ ਗਿਆ। ਇਹ ਆਸ ਜੇ ਕਣਕ ਖਤਮ ਹੋ ਗਈ ਤੇ ਆਸਾਂ ਖਤਮ ਹੋ ਗਈ।
ਦਵਿੰਦਰ ਸਿੰਘ ਨਾਂ ਜੀ ਮੇਰਾ, ਪਿੰਡ ਜੋਤੀ ਸ਼ਾਹ ਜੀ।
ਜਿਸ ਤਰ੍ਹਾਂ ਪੁੱਤਾਂ
ਵੇਖੋ ਜੀ, ਫਸਲਾਂ ਜਿਹੜੀਆਂ ਪੁੱਤਾਂ ਨੂੰ ਪਾਲੀਆਂ ਸੀ, ਅੱਜ ਜਿਹੜੇ ਗੜੇ ਜਿਹੜੇ ਕੱਲ੍ਹ ਪਏ ਨੇ, ਉਹਨਾਂ ਨੇ ਬਿਲਕੁਲ ਬਰਬਾਦ ਕਰ ਦਿੱਤੀਆਂ। ਤਿੰਨ ਹਿੱਸੇ ਜਿਹੜੀ ਕਣਕ ਆ ਉਹ ਕਿਰ ਗਈ ਆ ਤੇ ਸਿਰਫ ਇੱਕ ਹਿੱਸਾ ਕਣਕ ਬਚੀ ਆ। ਇਸੇ ਕਣਕ ਨੂੰ ਵੱਢ ਕੇ ਠੇਕੇ ਭਰਨੇ ਸੀ, ਜ਼ਮੀਨਾਂ ਠੇਕਿਆਂ 'ਤੇ ਲਈਆਂ ਸੀ। ਅੱਜ ਉਹ ਵੀ ਸਾਰੀਆਂ ਜਿਹੜੀਆਂ ਫਸਲ ਨੇ ਆਹ ਜਿਹੜੀਆਂ ਆਸਾਂ ਉਹ ਬਿਲਕੁਲ ਬੇਹਾਲ ਹੋਏ ਪਏ ਆ ਵੀ ਕੋਈ ਆਖਣ ਵਾਲੀ ਗੱਲ ਨਹੀਂ ਬਚੀ ਕੋਈ ਜੀ।
ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹੋ ਹੀ ਕਰਦੇ ਆ ਵੀ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ ਦਾ ਸਰਕਾਰ ਨੂੰ ਆਪ ਆਣ ਕੇ ਨੀਵੇਂ ਪੱਧਰ 'ਤੇ ਵੇਖਣਾ ਚਾਹੀਦਾ ਹੈ। ਸਾਰੇ ਏਰੀਏ ਸਾਡੇ ਦੇ ਵਿੱਚ ਆਣ ਕੇ ਇਹਦਾ ਜਾਇਜ਼ਾ ਕਰਕੇ ਜਿੰਨਾ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਕਿਸਾਨਾਂ ਨੂੰ।